ਬਹੁਤ ਬਹੁਤ ਧੰਨਵਾਦ। ਅੱਜ ਇਸ ਇਤਿਹਾਸਕ ਮਾਤਾ ਕਾਲੀ ਦੇਵੀ ਮੰਦਿਰ ਦੇ ਵਿੱਚ ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਿਰ ਦੇ ਸੁੰਦਰੀਕਰਨ ਦੇ, ਸਰੋਵਰ ਦੇ, ਪਾਰਕਿੰਗ ਦੇ, ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ Provision of uh, clean water to temple tank, light and sound show near Sarovar, new building block, pathway and corridor, tree court and outer work, Sarovar kund around uh, with boundary wall and entry gate, fire safety works, corridor construction near Sarovar, sewerage infrastructure upgradation, lift in newly constructed building, renovation from mall entry gate to main bhavan. Total ਪਚੱਤਰ ਪੁਆਇੰਟ ਜ਼ੀਰੋ ਅੱਠ ਕਰੋੜ ਦਾ ਪ੍ਰੋਜੈਕਟ ਹੈ ਔਰ ਇਸ ਦੀ ਅੱਜ ਮਹਾਮਾਈ ਦਾ ਗੁਣਗਾਨ ਕਰਕੇ, ਇਜਾਜ਼ਤ ਲੈ ਕੇ ਉਹਦੀ ਸ਼ੁਰੂਆਤ ਕਰ ਚੁੱਕੇ ਹਾਂ। ਡੇਲੀ ਦਸ ਹਜ਼ਾਰ ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ ਹੈ ਚਾਲੀ ਹਜ਼ਾਰ ਤੱਕ ਪਹੁੰਚ ਜਾਂਦੀ ਹੈ। ਮਹਾਮਾਈ ਦੇ ਪਵਿੱਤਰ ਦਿਨ ਨੇ, ਉਹਨਾਂ 'ਚ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ। ਸੋ ਤੁਸੀਂ ਦੇਖਦੇ ਹੋ, ਤੁਸੀਂ ਲੋਕਲ ਹੋ ਕਿ ਮੇਨ ਸੜਕ ਤੋਂ ਹੀ ਇੱਕ ਛੋਟੀ ਜਿਹੀ ਐਂਟਰੀ ਸੀ, ਜਿਹੜਾ ਮੇਨ ਡੋਰ।
ਉਹਦਾ ਪੂਰਾ ਪ੍ਰੋਪਰ ਪ੍ਰਬੰਧ ਕੀਤਾ ਜਾਊਗਾ ਤੇ ਉਹਦੀ ਰੀਸਾਈਕਲਿੰਗ ਤਾਂ ਕਿ ਪਾਣੀ ਗੰਦਾ ਨਾ ਹੋਵੇ। ਤਾਂ ਹੁਣ ਇਸ ਮੰਦਿਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ, ਸ਼ਾਂਤੀ ਵਾਲੇ ਪਾਸਿਓਂ ਆਵਾਂਗੇ। ਤੇ ਜਿੰਨੀ ਵੀ ਕਮੇਟੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਨੂੰ ਦਿੱਤੇ ਨੇ, ਤੇ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ ਜਿਹੜਾ ਇੱਕ ਇੱਕ ਰੁਪਈਆ ਇੱਥੇ ਇਸ ਇਤਿਹਾਸਕ ਜਗ੍ਹਾ ਤੇ ਮੱਥਾ ਟੇਕਣ, ਆਸ਼ੀਰਵਾਦ ਲੈਣ ਆਉਂਦੇ ਨੇ। ਸੋ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਔਰ ਆਮ ਆਦਮੀ ਕਲੀਨਿਕ ਦਾ ਵੀ ਅੱਜ ਉਦਘਾਟਨ ਹੋ ਗਿਆ, ਸ਼ੁਰੂ ਹੋ ਗਿਆ ਇਸੇ ਮੰਦਿਰ ਦੇ ਕੰਪਲੈਕਸ ਦੇ ਵਿੱਚ, ਤਾਂ ਕਿ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਆਉਣਗੇ ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਦੀ ਨਾਲ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਕਲਚਰ ਦੀ ਰਾਜਧਾਨੀ ਕਿਹਾ ਜਾਂਦਾ ਹੈ ਸ਼ਹਿਰ ਨੂੰ, ਪੰਜਾਬ ਦੇ ਸੱਭਿਆਚਾਰ ਦੀ। ਸੋ ਇਸ ਇਤਿਹਾਸਕ ਮੰਦਿਰ ਦਾ ਬੜਾ ਵੱਡਾ ਯੋਗਦਾਨ ਹੈ ਕਿ ਬਹੁਤ ਸਾਰੇ, ਜਿਸ ਤਰ੍ਹਾਂ ਮੈਂ ਕਿਹਾ, ਸ਼ਰਧਾਲੂ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਆ, ਤਾਂ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲੂਗਾ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਪ੍ਰੋਜੈਕਟ ਬਣਾ ਕੇ ਦਿਓਗੇ, ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ। ਇਸ ਸੋ ਮੈਂ ਇਸ ਸ਼ਹਿਰ ਦੀ ਗਲੀ ਗਲੀ ਜਾਣਦਾ, ਬਹੁਤ ਸਾਰੇ ਮੇਰੇ ਦੋਸਤ ਮਿੱਤਰ ਵੀ ਇੱਥੇ ਰਹਿੰਦੇ ਨੇ, ਡਾਕਟਰ ਨੇ ਜਾਂ ਐਜੂਕੇਸ਼ਨ ਸਿਟੀ ਵੀ ਹੈ, ਹਰ ਕਿਸਮ ਦਾ ਕਾਲਜ ਹੈ, ਮੈਡੀਕਲ ਕਾਲਜ ਹੈ, ਫਿਜ਼ੀਕਲ ਐਜੂਕੇਸ਼ਨ ਦਾ ਕਾਲਜ ਹੈ, ਪੰਜਾਬੀ ਯੂਨੀਵਰਸਿਟੀ ਹੈ, ਵਿਕਰਮ ਕਾਲਜ ਆਫ ਕਾਮਰਸ ਹੈ, ਮੋਦੀ ਕਾਲਜ ਹੈ, ਮਹਿੰਦਰਾ ਕਾਲਜ ਹੈ, ਇੱਥੇ ਐਨ I S ਹੈ, ਸਪੋਰਟਸ ਨਾਲ ਰਿਲੇਟਡ ਇਨਫਰਾਸਟ੍ਰਕਚਰ ਹੈ। ਸੋ ਇਹ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ, ਅਸੀਂ ਵਚਨਬੱਧ ਵੀ ਹਾਂ ਔਰ ਵਾਅਦੇ ਨਿਭਾਉਂਦੇ ਰਵਾਂਗੇ। ਮੈਂ ਬੇਨਤੀ ਕਰੂੰਗਾ arvind kejriwal ਸਾਹਿਬ, ਜੋ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਕਿ ਉਹ ਦਿੱਲੀ ਦੇ ਦਸ ਸਾਲ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਬੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਦਾ ਸ਼ਿਲਾਨਿਆਸ ਵੀ ਕੀਤਾ। ਕੱਲ੍ਹ ਹੀ ਅਸੀਂ ਧੂਰੀ ਵਿਖੇ ਤੀਰਥ ਯਾਤਰਾ, ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਉਹਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਦਰਬਾਰ ਸਾਹਿਬ ਦੇ ਜਾਂ ਜਿਹੜੇ ਕੱਲ ਵੀ ਅਸੀਂ ਮਿਲੇ ਸੀਗੇ, ਬਹੁਤ ਸਾਰੇ ਬਜ਼ੁਰਗ ਏਦਾਂ ਦੇ ਸੀ ਜਿਹੜੇ ਕਹਿੰਦੇ ਸੀ ਬਹੁਤ ਸਾਲ ਹੋ ਗਏ, ਸਾਨੂੰ ਯਾਦ ਵੀ ਨਹੀਂ ਹੈਗਾ ਕਦੋਂ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ। ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ, ਮੈਨੂੰ ਤਾਂ ਮੌਕਾ ਹੀ ਨਹੀਂ ਮਿਲਿਆ। ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ, ਸਮਾਜਿਕ ਮਜਬੂਰੀਆਂ, ਕੋਈ ਕਈ ਵਾਰੀ ਪਰਿਵਾਰਿਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ, ਉਹਨਾਂ ਦੀ ਸੇਵਾ ਸੰਭਾਲ ਵਾਲਾ। ਸੋ ਇਹ ਕੰਮ ਪੰਜਾਬ ਸਰਕਾਰ ਕਰ ਰਹੀ ਹੈ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਲ ਜਿਹੜੀ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਹੈ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਆਉਣ ਵਾਲੇ ਦਿਨਾਂ 'ਚ ਜਿਹੜਾ ਗੁਰਪੁਰਬ ਆ ਰਿਹਾ ਤੇ ਚੌਵੀ ਪੱਚੀ ਤੇਈ ਚੌਵੀ ਪੱਚੀ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਪੁਰਬ ਆ ਰਿਹਾ ਸ਼ਹੀਦੀ ਦਾ। ਸੋ ਅਸੀਂ ਇਸ ਪਵਿੱਤਰ ਮਹੀਨੇ ਨੂੰ, ਜਿਹਨੂੰ ਕਾਰਤਿਕ ਵੀ ਕਿਹਾ ਜਾਂਦਾ, ਕੱਤਕ ਵੀ ਕਿਹਾ ਜਾਂਦਾ, ਪੰਜਾਬੀ 'ਚ ਕੱਤਾ ਕਹਿ ਦਿੰਦੇ ਆ, ਜਿਹਦੇ ਵਿੱਚ ਬਹੁਤ ਸਾਰੇ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ। ਇਹਦੇ ਵਿੱਚ ਦੀਵਾਲੀ, ਇਹਦੇ ਵਿੱਚ ਛਠ ਪੂਜਾ, ਭਈਆ ਦੂਜ, ਇਹਦੇ ਵਿੱਚ ਬਹੁਤ ਸਾਰੇ ਤਿਉਹਾਰ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ। ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਕੁਛ ਜਿਹਾ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਲੋਕਾਂ ਦੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਇਹ ਪੁੰਨ ਦਾ ਜਿਹੜਾ ਦਸਵੰਧ ਹੈ ਉਹ ਕੱਢਿਆ ਗਿਆ। ਸੋ ਸਾਨੂੰ ਉਮੀਦ ਹੈ ਕਿ ਇੱਥੇ ਜਿਹੜਾ ਸ਼ਰਧਾਲੂ ਜਦੋਂ ਆਉਣਗੇ ਤਾਂ ਉਹਨਾਂ ਨੂੰ ਕੋਈ ਕਮੀ ਨਹੀਂ ਰਹੂਗੀ, ਰਹਿਣੀ ਵੀ ਨਹੀਂ ਚਾਹੀਦੀ, ਉਹ ਜਾ ਕੇ ਗੱਲਾਂ ਕਰਨ। ਵੈਸੇ ਪਟਿਆਲਾ ਸ਼ਹਿਰ ਬਾਰੇ ਇੱਕ ਬੜਾ ਫੇਮਸ ਕੋਟ ਹੈ, ਮਸ਼ਹੂਰ ਹੈ ਕਿ ਪਟਿਆਲਾ ਸ਼ਹਿਰ ਇੱਕ ਨਗੀਨਾ, ਆਉਣ ਲੋਕ ਇੱਕ ਦਿਨ ਲਈ ਰਹਿੰਦੇ ਸਵਾ ਮਹੀਨਾ। ਸੋ ਇੱਥੇ ਬਾਗਾਂ ਦਾ ਸ਼ਹਿਰ ਹੈ ਔਰ ਰਿਆਸਤੀ ਸ਼ਹਿਰ ਹੈ, ਤੇ ਇਸ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਅਦਾ ਹੈ ਉਹ ਵੀ ਪੂਰਾ ਕਰਦੇ ਰਹਾਂਗੇ। ਮੈਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਾਹਿਬ ਨੂੰ ਕਹੂੰਗਾ ਕਿ ਉਹ ਆ ਕੇ ਵਿਚਾਰ ਸਾਂਝੇ ਕਰਨ।
आज यहाँ पे आए हुए सभी माता के श्रद्धालु भक्तों को मेरा नमस्कार, मेरा प्रणाम। आज हम अपने आप को बहुत सौभाग्यशाली समझते हैं कि आज माता के चरणों में हमें आने का मौका मिला। अभी मैंने और मान साहब ने जाके माता का आशीर्वाद लिया। आज एक बहुत बड़ा काम शुरू होने जा रहा है। माता की सेवा करने का हम लोगों को मौका मिला है। अभी अभी हम लोगों ने पूजा करके उसका एक तरह से शिलान्यास किया। अभी मान साहब ने बहुत सारे कई सारे काम गिनाए हैं। पानी का, ये पौंड के अंदर पानी आएगा, यहाँ पे एम्फी थिएटर बनेगा और भी बहुत सारे काम, सीवर का, कई सारे काम, पूरे मंदिर का एक तरह से ब्यूटिफिकेशन किया जाएगा। तो ये यहाँ पे लाखों लाखों करोड़ों लोगों की श्रद्धा इस मंदिर के अंदर है। करोड़ों लोग आते हैं साल में यहाँ पे मत्था टेकने के लिए, माता से मन्नत मांगने के लिए। जो लोग आते हैं, जो मांगते हैं, मन्नत पूरी होती है। लोगों की मान्यता है यहाँ पे बहुत ज़्यादा। तो जब लोग आए, उनको हर किस्म की सहूलियत मिले और उनको एक अच्छा अनुभव हो, ये हम लोगों की कोशिश है। मैं और मान साहब पिछले महीने दो महीने में ही ये हमारा तीसरा चौथा चक्कर है। मैं नहीं समझता कि किसी भी हमारे से पहले किसी भी सरकार ने मंदिर के लिए इतना ज़्यादा कभी इंटरेस्ट लिया है। ये पहली बार है कि कोई सरकार इतना ज़्यादा इंटरेस्ट लेके मंदिर को सुंदर बनाने की कोशिश कर रही है। माता से मैं आशीर्वाद लेना चाहूँगा कि हमारी सेवा में किसी तरह की कमी ना रहे और हम इसको अच्छे से पूरा करें। हमें उम्मीद है कि एक साल के अंदर, अभी अक्टूबर का महीना है, अगले साल सितंबर के महीने के पहले पहले ये सारा काम पूरा होने की उम्मीद है। बहुत बहुत शुक्रिया।
ਮਾਨ ਸਾਹਿਬ, ਇੱਕ ਮਿੰਟ ਆ ਜਾਓ ਜੀ।